ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਅੱਜ ਦੀ ਗੱਲਬਾਤ ਸ਼ੁਰੂ ਕਰਾਂ, ਮੈਂ ਇੱਕ ਵਾਰ ਫੇਰ ਉਹਨਾਂ ਸਾਰੇ ਨਵੇਂ ਜਿਹੜੇ ਮੇਰੇ ਦਰਸ਼ਕ ਜੁੜੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ ਪਲੀਜ਼। ਹੁਣ ਗੱਲਬਾਤ ਕਰੀਏ ਆਪਾਂ ਕਿਸਾਨ ਅੰਦੋਲਨ ਦੀ। ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਸਿਆਸਤ ਜਿਹੜੀ ਹੈ ਨਾ, ਉਹ ਹਰ ਥਾਂ ਤੇ ਹੁੰਦੀ ਹੈ। ਥੋੜ੍ਹੀ ਬਹੁਤੀ ਸਿਆਸਤ ਘਰਾਂ 'ਚ ਵੀ ਹੁੰਦੀ ਹੈ। ਜੇ ਘਰ 'ਚ ਕੋਈ ਫੰਕਸ਼ਨ ਹੋਵੇ, ਕੋਈ ਮੁੰਡਾ ਕੁੜੀ ਵੀ ਦੇਖਣਾ, ਤਾਂ ਵੀ ਸਿਆਸਤ ਹੁੰਦੀ ਹੈ। ਕੋਈ ਕਿਤੇ ਹੋਰ ਚਾਹੁੰਦਾ ਹੈ, ਕੋਈ ਭੂਆ ਕਿਤੇ ਹੋਰ ਚਾਹੁੰਦੀ ਹੈ, ਤਾਈ ਕਿਤੇ ਹੋਰ ਚਾਹੁੰਦੀ ਹੈ। ਇੰਨੀ ਕੁ ਸਿਆਸਤ ਆਪਾਂ ਘਰਾਂ 'ਚ ਵੀ ਦੇਖਦੇ ਹਾਂ। ਲੇਕਿਨ ਇਹ ਤਾਂ ਇੱਕ ਵੱਡਾ ਮਸਲਾ ਸੀ ਜਿਹੜਾ ਕਿਸਾਨ ਅੰਦੋਲਨ 13 ਫਰਵਰੀ ਨੂੰ ਇਹਨਾਂ ਨੇ ਸ਼ੁਰੂ ਕਰ ਲਿਆ ਔਰ ਕਿਹਾ ਸੀ ਕਿ ਦਿੱਲੀ ਚੱਲਾਂਗੇ। ਜਿਸ ਤਰ੍ਹਾਂ ਦੇ ਹਾਲਾਤ ਬਣੇ, ਜਿਸ ਤਰ੍ਹਾਂ ਇਹ ਦੋ ਫੋਰਮ, ਜਿਹਦੀ ਕਾਫੀ ਜਥੇਬੰਦੀਆਂ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ, ਇੱਕ ਫੋਰਮ ਜਿਹੜਾ ਭਾਰਤੀ ਕਿਸਾਨ ਯੂਨੀਅਨ ਗੈਰ ਰਾਜਨੀਤਿਕ ਜਗਜੀਤ ਸਿੰਘ ਡੱਲੇਵਾਲ ਦਾ, ਦੂਜਾ KMM Sarwan Singh Pandher ਦਾ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਨੇ ਇਹ ਕੀਤਾ ਸੀ ਦਾਅਵਾ। ਖੈਰ, ਅੱਜ 19ਵਾਂ ਦਿਨ ਹੈ। ਜੋ ਕੁਝ 19 ਦਿਨਾਂ 'ਚ ਹੋਇਆ ਆਪਾਂ ਨੂੰ ਪਤਾ ਹੈ, 18 ਦਿਨਾਂ 'ਚ ਕਹਿ ਲਓ ਜੋ ਕੁਝ ਹੋਇਆ। ਸ਼ੁਭਕਰਨ ਦੇ ਜਾਣ ਤੋਂ ਬਾਅਦ ਹਾਲਾਤ ਥੋੜ੍ਹੇ ਜਿਹੇ ਬਿਲਕੁਲ ਵੱਖਰੇ ਹੋਏ ਔਰ ਈਵਨ ਜਿਹੜਾ ਪਹਿਲੇ ਦਿਨ ਜਿਸ ਦਿਨ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਤਾਂ ਕੁਝ ਦਿਨ ਤਾਂ ਖਰਾਬ ਹੀ ਕਰਤੇ, ਸਰਕਾਰ ਲਮਕਾਉਣਾ ਚਾਹੁੰਦੀ ਸੀ ਇਸ ਗੱਲ ਨੂੰ, ਸਮਝ ਆ ਗਈ ਕਿਸਾਨਾਂ ਨੂੰ ਔਰ ਸਰਕਾਰ ਨੂੰ ਇਹ ਵੀ ਪਤਾ ਹੈ ਕਿਸਾਨਾਂ 'ਚ ਜਿਹੜੀ ਆਪਸ 'ਚ ਜਿਹੜੇ ਪਾਟੋ ਧਾੜ ਹੈ, ਇੱਕ ਏਕਾ ਬਿਲਕੁਲ ਨਹੀਂ ਹੈ। ਹੁਣ ਏਕੇ ਦੀ ਗੱਲ ਚੱਲੀ ਹੈ, ਏਕੇ ਦੇ ਵਿੱਚ ਕੱਲ੍ਹ ਮੀਟਿੰਗ ਹੋਈ ਹੈ ਖਨੌਰੀ ਬਾਰਡਰ ਤੇ, ਜਿਹੜੀ 6 ਮੈਂਬਰੀ ਤਾਲਮੇਲ ਕਮੇਟੀ ਬਣਾਈ ਹੈ, ਉਹਦੇ ਨਾਲ ਪੰਧੇਰ ਗਰੁੱਪ ਦੇ ਬੰਦਿਆਂ ਦੀ ਮੀਟਿੰਗ ਹੋਈ ਔਰ ਤਾਲਮੇਲ ਕਮੇਟੀ ਦੀ ਜਿਹੜੀ ਅਗਵਾਈ ਵੀ ਜਿਹੜਾ ਵੱਡਾ ਲੀਡਰ ਹੈ ਕਿਸਾਨਾਂ ਦਾ ਜੋਗਿੰਦਰ ਸਿੰਘ ਉਗਰਾਹਾਂ, ਉਹਨੇ ਕੀਤੀ। ਤੇ ਹੋ ਸਕਦਾ ਹੈ ਕਿ ਵੀ ਦਿੱਲੀ ਦੇ ਤਰਜ਼ ਤੇ ਇੱਕ ਮੋਰਚਾ ਲੱਗੇ, ਪੋਸਿਬਿਲਿਟੀ ਲੱਗਦੀ ਹੈ ਕਿ ਇਸ ਤਰ੍ਹਾਂ ਹੋ। ਲੇਕਿਨ ਜਿਹੜੀ ਗੱਲ ਮੈਂ ਕਈ ਵਾਰ ਕਹਿ ਚੁੱਕੇ ਤੇ ਹੁਣ ਵੀ ਕਹਿ ਰਿਹਾ ਕਿ ਕਿਸਾਨਾਂ ਦੀ ਇਹ ਲੜਾਈ ਦੇ ਵਿੱਚ ਕਿਸਾਨੀ ਲਹਿਰ ਨੂੰ ਜ਼ਰੂਰ ਧੱਕਾ ਪਹੁੰਚਿਆ। ਤੇ ਦੇਖੋ, ਕਿਸਾਨੀ ਲਹਿਰ ਦੇ ਵਿੱਚ ਇੱਕ ਗੱਲ ਹੈ ਨਾ ਕਿ ਨੌਜਵਾਨਾਂ ਨੂੰ ਆਪਾਂ ਦਿੱਲੀ ਚੱਲਾਂਗੇ, ਕੁਝ ਵੀ ਹੋ ਜੇ, ਫਿਰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਇਹੀ ਤਾਂ ਇੱਕ ਪ੍ਰੋਬਲਮ ਹੈ। ਪਹਿਲਾਂ ਆਪਾਂ ਉਹਨਾਂ ਨੂੰ ਇੰਨਾ ਮੂਹਰੇ ਲਾ ਦਿੰਦੇ ਹਾਂ, ਉਹਨਾਂ 'ਚ ਜੋਸ਼ ਭਰ ਦਿੰਦੇ ਹਾਂ, ਫਿਰ ਹੋਸ਼ ਕਾਇਮ ਰੱਖਣ ਲਈ ਮਿਹਨਤ ਕਰਨੀ ਪੈਂਦੀ ਹੈ, ਜਿਵੇਂ ਕੀਤੀ ਇੱਥੇ ਦੋਨੇ ਬਾਰਡਰਾਂ ਤੇ। ਤੇ ਹੁਣ ਪਤਾ ਹੈ ਵੀ ਦਿੱਲੀ ਜਾ ਸਕਣਾ ਔਖਾ ਬੜਾ ਹੈ, ਇਸ ਕਰਕੇ ਪਹਿਲਾਂ ਤਾਂ ਲਮਕਾਉਂਦੇ ਰਹੇ ਸ਼ੁਭਕਰਨ ਦਾ ਜੀ 29 ਤੱਕ ਪੋਸਟਮਾਰਟਮ ਹੋ ਜਾਓ ਜੀ, ਸੰਸਕਾਰ ਹੋ ਜਾਓ। ਹੁਣ ਗੱਲ ਆ ਗਈ ਕਿ ਭੋਗ ਜਿਹੜਾ ਹੈ 3 ਮਾਰਚ ਨੂੰ ਹੈ, ਉਦੋਂ ਨਵੀਂ ਰਣਨੀਤੀ ਦਾ ਐਲਾਨ ਕਰਾਂਗੇ। ਤੇ ਇਹਦੇ ਨਾਲ ਮਤਲਬ ਇਹਨੂੰ ਟਾਈਮ ਬਾਏ ਕਹਿਣਾ ਕਹਿੰਦੇ ਨੇ, ਟਾਈਮ ਬਾਏ ਕਰ ਲਿਆ। ਲੇਕਿਨ ਇਸ ਦੇ ਨਾਲ ਹੀ ਕੱਲ੍ਹ ਜਦੋਂ ਇਹ ਗੱਲ ਚੱਲ ਰਹੀ ਸੀ ਤੇ ਉਦੋਂ ਇੱਕ ਪ੍ਰੈਸ ਕਾਨਫਰੰਸ ਨੇ ਧਿਆਨ ਖਿੱਚਿਆ, ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਦੁਆਬਾ, ਜਿਹੜੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਮਨਜੀਤ ਸਿੰਘ ਰਾਏ, ਰਣਜੀਤ ਸਿੰਘ ਰਾਜੂ, ਪਰਮਜੀਤ ਸਿੰਘ ਸੀ, ਮਨਜੀਤ ਸਿੰਘ ਘੁਮਾਣਾ, ਇਹ ਸਾਰੇ ਬੈਠੇ ਸੀ। ਲੇਕਿਨ ਵੱਡੇ ਲੀਡਰ ਇਹਨਾਂ ਦਾ ਕੋਈ ਨਹੀਂ ਸੀ, ਨਾ ਸਰਵਣ ਸਿੰਘ ਪੰਧੇਰ ਸੀ, ਨਾ ਹੀ ਸਰਜੀਤ ਸਿੰਘ ਫੂਲ ਸੀ, ਨਾ ਹੀ ਸਤਨਾਮ ਸਿੰਘ ਵਹਿਰੂ ਸੀ, ਨਾ ਹੀ ਬੂਟਾ ਸਿੰਘ ਸ਼ਾਦੀਪੁਰ ਸੀ, ਨਾ ਹੀ ਈਵਨ ਜਗਜੀਤ ਸਿੰਘ ਡੱਲੇਵਾਲ, ਕੋਈ ਨਹੀਂ ਸੀ। ਗੱਲਾਂ ਇਹਨਾਂ ਨੇ ਜਿਹੜੀਆਂ ਬਿਲਕੁਲ ਡਿਫਰੈਂਟ ਕੀਤੀਆਂ। ਇਹ ਕਹਿੰਦੇ ਹੁਣ ਅਸੀਂ ਜਾਵਾਂਗੇ ਨਹੀਂ ਕਿਤੇ, ਅਸੀਂ ਤਾਂ ਦਿੱਲੀ ਵੱਲ ਨੂੰ ਜਾਵਾਂਗੇ ਜੇ ਸਾਨੂੰ ਸਰਕਾਰ ਜਾਣ ਦੇਊ। ਸਰਕਾਰ ਕਿਵੇਂ ਜਾਣ ਦੇਊ ਜੀ? ਸਰਕਾਰ ਕਿਉਂ ਜਾਣ ਦੇਊ? ਜੇ ਸਰਕਾਰ ਨੇ ਜਾਣ ਦੇਣਾ ਹੁੰਦਾ ਤਾਂ ਇੰਨਾ ਕੁਛ ਥੋੜ੍ਹੀ ਕਰਦੀ, 8 ਲੇਅਰ ਦੀ ਡਿਫੈਂਸ ਜ਼ਰੂਰ ਹੀ ਬਣਾਉਂਦੀ। ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਸਰਕਾਰ ਹੈ, ਉਹ ਇੰਨਾ ਤਸ਼ੱਦਦ ਥੋੜ੍ਹੀ ਕਰਦੀ, ਐ ਗੋਲੇ ਜ਼ਰੂਰ ਇੰਟਰਨੈਸ਼ਨਲ ਲੈਵਲ ਤੇ ਕਿਉਂ ਬਦਨਾਮੀ ਕਰਾਉਂਦੀ? ਤਾਂ ਹਾਲੇ ਤਾਂ ਉਹਨਾਂ ਨੂੰ ਇਹਦਾ ਮੁਕਾਬਲਾ ਕਰਨਾ ਹੈ। ਗੋਲੀ ਤਾਂ ਮਾਰੀ ਹੈ ਨਾ, ਕਿਸੇ ਨੇ ਮਾਰੀ ਹੈ ਤਾਂ ਬਾਅਦ ਦੀ ਗੱਲ ਹੈ, ਇਹ ਦੱਸਣਗੇ। ਇਹ ਵੀ ਪੰਜਾਬ ਸਰਕਾਰ ਨਾਲ ਵੀ ਜਿਹੜੀ ਗੱਲ ਕੱਲ੍ਹ ਹੋਈ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ ਦੀ, ਇੱਕ ਗੱਲ ਤਾਂ ਠੀਕ ਹੈ ਕਿ ਵੀ ਇਹ ਦੋਗਲੀ ਨੀਤੀ ਸੀ, ਰਾਤ ਨੂੰ ਕਿਉਂ ਕੀਤਾ ਪੋਸਟਮਾਰਟਮ, ਇੰਨੇ ਦਿਨ ਕਿਉਂ ਨਹੀਂ ਕੀਤੀ FIR ਕੀਤੀ ਵੀ ਅਣਪਛਾਤੇ, ਤੇ ਪੁਲਿਸ ਵਾਲੇ ਵੀ ਅਣਪਛਾਤੇ ਹੁੰਦੇ ਨੇ, ਬਰਗਾੜੀ 'ਚ ਵੀ ਇਹੀ ਕੁਝ ਹੋਇਆ ਸੀ, ਗੋਲੀ ਤਾਂ ਚੱਲੀ ਹੈ ਤੇ ਉਹ ਸਾਰਾ ਕੁਝ ਸਿਆਸਤ ਤਾਂ ਚੱਲ ਹੀ ਰਹੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਹੁਣ ਇਹਨਾਂ ਨੇ ਪ੍ਰੈਸ ਕਾਨਫਰੰਸ ਜਿਹੜਾ ਐਲਾਨ ਕੀਤਾ ਹੈ, ਉਹ ਇਹ ਕੀਤਾ ਹੈ ਕਿ ਜੀ ਆਪਾਂ ਸ਼ੰਭੂ ਤੇ ਖਨੌਰੀ ਤੋਂ ਇਲਾਵਾ ਇੱਕ ਮੋਰਚਾ ਹੋਰ ਖੋਲ੍ਹ ਦਈਏ, ਉਹ ਡੱਬਵਾਲੀ, ਉਹ ਸਰਹੱਦ ਤੇ ਵੀ ਬੈਠ ਜਾਈਏ, 3 ਮਾਰਚ ਤੋਂ ਉੱਥੇ ਵੀ ਧਰਨਾ, ਉੱਥੇ ਵੀ ਇਕੱਠ, ਇਕੱਠ ਤੇ ਪੂਰਾ ਜ਼ੋਰ ਲਾਉਣ, ਦੋ ਥਾਵਾਂ ਤੇ ਇਕੱਠ, ਇੱਕ ਤਾਂ ਇੱਥੇ ਬਾਰਡਰਾਂ ਤੇ ਇਕੱਠ ਵਧਾਈਏ, ਦੂਜਾ ਜਿਹੜਾ ਪਿੰਡ ਬੱਲੋਂ ਭੋਗ ਪੈਣਾ ਹੈ 3 ਮਾਰਚ ਨੂੰ ਸ਼ੁਭਕਰਨ ਦਾ, ਉੱਥੇ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰੀਏ, ਉੱਥੇ ਕੋਈ ਐਲਾਨ ਕਰੀਏ ਜਿਹੜੇ ਕਿਸਾਨਾਂ ਵੱਲੋਂ ਨਵੀਂ ਰਣਨੀਤੀ ਦਾ? 3 ਮਾਰਚ ਨੂੰ ਮੈਨੂੰ ਨਹੀਂ ਲੱਗਦਾ ਹੋਏਗਾ। ਕਿਉਂ ਨਹੀਂ ਹੋਏਗਾ? ਕਿਉਂਕਿ 14 ਮਾਰਚ ਨੂੰ ਐਸਕੇਐਮ ਜੇ ਤਾਂ ਏਕਤਾ ਕਰਨੀ ਹੈ, ਉਹਨਾਂ ਨੇ ਤਾਂ ਦਿੱਲੀ 'ਚ ਰੱਖਿਆ ਹੋਇਆ ਮਹਾਪੰਚਾਇਤ, ਉੱਥੇ ਜੋ ਫੈਸਲਾ ਹੋਊ ਉਹ ਤੋਂ ਬਾਅਦ ਹੋਊ ਕੁਛ। ਲੇਕਿਨ ਫਸੇ ਹੋਇਆ ਮਹਿਸੂਸ ਕਰ ਰਹੇ ਨੇ ਦੋਨੇ ਲੀਡਰ, ਭਾਵੇਂ ਕਿ ਮੀਡੀਆ 'ਚ ਜੋ ਮਰਜ਼ੀ ਕਹੋ ਤੁਸੀਂ, ਕਿਉਂਕਿ ਅੱਗੇ ਜਾ ਨਹੀਂ ਸਕਦੇ ਤੇ ਪੰਜਾਬ ਦੇ ਬਾਰਡਰਾਂ ਤੇ ਬੈਠ ਕੇ। ਇਹ ਵੈਸੇ ਪਿਛਲੀ ਵਾਰ ਵੀ ਉਗਰਾਹਾਂ ਨੇ ਤਾਂ ਉਦੋਂ ਵੀ ਕਿਹਾ ਸੀ ਵੀ ਆਪਾਂ ਨਹੀਂ ਜਾਂਦੇ, ਉਹ ਤਾਂ ਨੌਜਵਾਨ ਹੀ ਤੋੜ ਕੇ ਭੱਜ ਗਏ ਸੀ। ਜਿਵੇਂ ਨੌਜਵਾਨ ਹੁਣ ਰੋਕਣਾ ਉਹਨਾਂ ਨੂੰ ਮੁਸ਼ਕਲ ਹੋ ਰਿਹਾ, ਤਾਂ ਕਿਤੇ ਨਾ ਕਿਤੇ ਤਿਆਰੀ ਜ਼ਰੂਰ ਕਰਕੇ, ਜ਼ਿਆਦਾ ਤਿਆਰੀ, ਲੋਕਾਂ ਨੂੰ ਨਾਲ ਲੈਣਾ, ਲੋਕਾਂ ਇਹ ਜ਼ਰੂਰੀ ਹੁੰਦਾ ਹੈ। ਇਹ ਵੀ ਇੱਕ ਜਿਹੜਾ ਹੈ ਤਰੀਕਾ ਹੈ ਕਿਸੇ ਵੀ ਐਜੀਟੇਸ਼ਨ ਨੂੰ ਅੱਗੇ ਲੈ ਕੇ ਜਾਣ ਦਾ ਕਿ ਲੋਕਾਂ ਦੇ ਵਿੱਚ ਉਸ ਐਜੀਟੇਸ਼ਨ ਲਈ ਮਾਨਸਿਕ ਤੌਰ ਤੇ ਤਿਆਰੀ ਕੀਤੀ ਜਾਵੇ। ਖੈਰ, ਹੁਣ ਪੰਧੇਰ ਸਾਹਿਬ ਤਾਂ ਕਹਿੰਦੇ ਨੇ ਅਸੀਂ ਬਹੁਤ ਕੁਝ ਕਿਹਾ ਸੀ, ਇਹ ਨਹੀਂ ਮੰਨੇ। ਹੁਣ ਚਲੋ ਤਾਲਮੇਲ ਕਮੇਟੀ ਬਣਾਈ ਹੈ, ਦੇਖ ਲਓ, ਪਰ ਲੱਗ ਇਹ ਰਿਹਾ ਕਿ ਰਣਨੀਤੀ ਬਿਲਕੁਲ ਡਿਫਰੈਂਟ ਹੋਏਗੀ ਔਰ ਜਿਹੜੇ ਕਿਸਾਨ ਨੇ ਹੁਣ ਉਹ ਇੱਥੇ ਹੀ ਡੇਰੇ ਲਾਉਣਗੇ। ਔਰ ਹੁਣ ਤਾਂ ਗਾਇਕਾਂ ਨੂੰ ਵੀ ਸੱਦਾ ਦਿੱਤਾ ਵੀ ਆ ਕੇ ਗਾਣੇ ਗੂਣੇ ਗਾਓ ਤੇ ਇੱਥੇ ਹੀ ਐਂਟਰਟੇਨ ਵੀ ਕਰੋ ਤੇ ਜੋਸ਼ ਵੀ ਭਰੋ। ਦੇਖਦੇ ਹਾਂ ਕੀ ਹੁੰਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।